ਬਹੁਤ ਸੋਹਣੀ ਕੋਠੀ ਬਣਾਈ ਹੋਈ ਹੈ ਇਹਨਾਂ ਨੇ। ਪਹਿਲਾਂ ਸਿੰਪਲ ਪੁਰਾਣਾ ਘਰ ਹੁੰਦਾ ਸੀ, ਉਹ ਵੀ ਬੜਾ ਵਧੀਆ ਲੱਗਦਾ ਸੀਗਾ। ਆਹ ਦਰਵਾਜ਼ਾ ਪਿੰਡ ਦਾ ਇਹਨਾਂ ਦੇ, ਇਹਦੇ ਉੱਤੇ ਕਹਿੰਦੇ ਅਸੀਂ ਬਣਾਉਣਾ ਟਰਾਲਾ ਬਣਵਾਵਾਂਗੇ, ਕਹਿੰਦੇ ਇਹਦੇ ਉੱਤੇ ਰੱਖਾਂਗੇ। ਜਿਹੜੇ ਅੱਜ ਕੱਲ੍ਹ ਕੋਠਿਆਂ ਦੇ ਜਿਵੇਂ ਬਲਦ ਬਣਾਏ ਹੁੰਦੇ ਹੈਗੇ, ਬਲਦਾਂ ਦੀ ਜੋੜੀ ਜਾਂ ਟਰੈਕਟਰ ਖੜਾਏ ਹੁੰਦੇ ਆ, ਜਹਾਜ਼ ਹੁੰਦੇ ਆ, ਉਵੇਂ ਟਰਾਲਾ ਬਣਵਾਉਣਾ ਕਹਿੰਦੇ ਇੱਥੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜੱਸੋਵਾਲ ਪਿੰਡ ਆਏ ਹੋਏ ਆ ਜੀ ਤੇ ਸੰਧਾਰਾ ਦੇਣ ਆਏ ਸੀ ਭੂਆ ਜੀ ਨੂੰ ਅਸੀਂ। ਤੇ ਆਹ ਭੂਆ ਜੀ ਦਾ ਬੇਟਾ ਇਹ ਇਹ ਲੱਗਿਆ ਹੋਇਆ ਆਪਣੇ ਕੋਰਟ ਦੇ ਵਿੱਚ ਲੱਗਿਆ ਹੋਇਆ, ਮਲੇਰਕੋਟਲੇ ਡਿਊਟੀ ਇਹਦੀ। ਤੇ ਅੱਜ ਇਹਨਾਂ ਦੀ ਤੁਹਾਨੂੰ ਕੋਠੀ ਦਿਖਾਉਂਦੇ ਆ ਅਸੀਂ। ਬਹੁਤ ਸੋਹਣੀ ਕੋਠੀ ਬਣਾਈ ਹੋਈ ਹੈ ਇਹਨਾਂ ਨੇ। ਪਹਿਲਾਂ ਸਿੰਪਲ ਪੁਰਾਣਾ ਘਰ ਹੁੰਦਾ ਸੀ, ਉਹ ਵੀ ਬੜਾ ਵਧੀਆ ਲੱਗਦਾ ਸੀਗਾ ਗੋਪੀ, ਉਹ ਵੀ ਪੂਰਾ ਜ਼ਿਆਦਾ ਠੰਡਾ ਬੜਾ ਰਹਿੰਦਾ ਸੀ ਉਹ, ਐਂ ਗਰਮੀ ਕਦੇ ਨਹੀਂ ਆਉਂਦੀ ਸੀ ਉਹ ਘਰ 'ਚ ਨਾ।
ਉਹ ਵੀ ਹਾਂ, ਉਹ ਵੀ ਪੂਰੀ ਵਧੀਆ ਲੱਗਦੀ। ਹਾਂ, ਹੁਣ ਇਹ ਚ ਫਿਰ ਉਹੀ ਰੈਂਟਰ ਸੇਕ ਤਿੰਨ ਮੰਜ਼ਿਲ ਉਹਦੀ ਡੇਢ ਡੇਢ ਦੀ।
ਉਹ ਡਬਲ ਡਬਲ ਐ ਲਾ ਲਓ ਵੀ ਮੈਨੂੰ ਲੱਗਦਾ ਕਿੰਨੇ ਇੰਚੀ ਕੰਧ ਸੀ ਉਹਦੀ? ਅਠਾਰਾਂ ਇੰਚੀ ਕੰਧ ਹੋਊ। ਹਾਂ ਹੂੰ ਬਹੁਤ ਚੌੜੀਆਂ ਕੰਧਾਂ ਸੀਗੀਆਂ।
ਹਾਂ,
ਇਹਨਾਂ ਨੇ ਹੁਣ ਕੋਠੀ ਨਵੀਂ ਪਾਈ ਆ, ਦੇਖੋ। ਆਹ ਜਗ੍ਹਾ ਇਹਨਾਂ ਨੇ ਪਹਿਲਾਂ ਬਾਅਦ ਚ ਲਈ ਸੀ ਅੱਡ ਅਲੱਗ ਤੋਂ ਸਾਈਡ ਤੋਂ, ਤੇ ਹੁਣ ਵਿੱਚ ਹੀ ਰਲੀ ਹੋਈ ਹੈ। ਪਹਿਲਾਂ ਅਲੱਗ ਇੱਧਰ ਬਾਥਰੂਮ ਹੁੰਦਾ ਸੀ। ਡਿਜ਼ਾਈਨ ਬਹੁਤ ਸੋਹਣਾ ਇਹਨਾਂ ਦਾ, ਜਿਹੋ ਜਿਹਾ ਡਿਜ਼ਾਈਨ ਇਹਨਾਂ ਨੇ ਉਹ ਤੋਂ ਬਣਵਾਇਆ ਸੀਗਾ ਆਰਕੀਟੈਕਟ ਤੋਂ, ਤੇ ਉਹ ਸੇਮ ਉਹੀ ਬਣਵਾਤਾ ਉਹਨੇ, ਸ਼ੀਸ਼ਾ ਉਸ਼ਾ ਲਾ ਕੇ ਉੱਤੇ ਸਾਰੇ। ਆ ਦੇਖੋ, ਪੂਰਾ ਵਧੀਆ ਬਣਾਤਾ। ਆਹ ਗੱਡੀ ਖੜੀ ਆ ਆਪਣੀ। ਆਹ ਦਰਵਾਜ਼ਾ ਪਿੰਡ ਦਾ ਇਹਨਾਂ ਦੇ। ਪਿੰਡ ਬਹੁਤ ਵਧੀਆ ਸਾਰਾ ਹੀ ਪਹਿਲਾਂ ਤੋਂ ਹੀ। ਆਹ ਗੱਡੀ ਖੜੀ ਆ ਤੇ ਇੱਧਰ ਥੋੜ੍ਹੀ ਜਿਹੀ ਜਗ੍ਹਾ ਰੱਖੀ ਹੈ, ਬੂਟੇ ਬਾਟੇ ਲਾਏ ਹੋਏ ਨੇ ਇਹਨਾਂ ਨੇ। ਦੇਖੋ, ਆਹ ਕਿਚਨ ਦੀ ਵਿੰਡੋ ਆ ਤੇ ਆਹ ਐਂਟਰੀ ਇੱਥੋਂ ਆ। ਇੱਧਰ ਜਿਹੜਾ ਪੁਰਾਣਾ ਇਹਨਾਂ ਦਾ ਆਹ ਬਾਥਰੂਮ ਪਹਿਲਾਂ ਦੇ ਪੁਰਾਣੇ ਬਣੇ ਹੋਏ ਸੀਗੇ, ਇਹਨਾਂ ਨੇ ਹੀ ਰੱਖ ਲਏ, ਇਹ ਯੂਜ਼ ਕਰਦੇ ਸਾਈਡ ਤੇ ਜਗ੍ਹਾ ਇਹ। ਤੇ ਇਹਨਾਂ ਦੀ ਇੱਧਰੋਂ ਐਂਟਰੀ ਕਰਦੇ ਆ। ਦੇਖੋ ਆਪਾਂ ਹੁਣ ਆਹ ਡਰਾਇੰਗ ਰੂਮ ਬਣੂਗਾ ਹਲੇ, ਇਹਦੇ ਥੋੜੇ ਜਿਹੇ ਆਏ ਆ ਵੀ ਰਹਿੰਦਾ, ਪੇਂਟ ਦਾ ਰਹਿੰਦਾ। ਇਹਨਾਂ ਨੇ ਵਾਈਟ ਆਹ ਕਰਵਾਈ ਹੋਈ ਇਹਨਾਂ ਨੇ, ਪ੍ਰਾਈਮਰ ਸਾਰੇ ਹੋਇਆ ਹੋਇਆ। ਇਹ ਡਰਾਇੰਗ ਰੂਮ ਬਣ ਜੂਗਾ ਇਹਨਾਂ ਦਾ, ਐਂਟਰੀ ਰੂਮ ਕਹਿ ਲਓ ਚਾਹੇ ਦੀ। ਤੇ ਇੱਧਰ ਲੌਬੀ ਇਹਨਾਂ ਦੇ ਅੰਦਰ ਆਉਣ ਸਾਰ ਆਹ ਐਲ ਈ ਡੀ ਲਾਈ ਹੋਈ ਇਹਨਾਂ ਨੇ, ਉੱਪਰ ਪੌੜੀਆਂ ਚੜ੍ਹਦੀਆਂ ਨੇ ਇੱਧਰੋਂ। ਆਹ ਇਹ ਰੇਲਿੰਗ ਸਟੀਲ ਦੀ ਲਾਈ ਹੋਈ ਹੈਗੀ। ਤੇ ਆਹ ਕਿਚਨ ਆ ਓਪਨ ਆ ਸਾਈਡ ਤੋਂ, ਪੂਰੀ ਵਧੀਆ ਕਿਚਨ ਆ, ਖੁੱਲੀ ਡੁੱਲੀ ਚਾਰੇ ਪਾਸੇ। ਹੋਰ ਕੋਈ ਲਾਈਟ ਲਾਈ ਇੱਥੇ ਕਿੱਥੋਂ ਲੱਗੂਗੀ? ਕਿਚਨ ਦੀ ਲਾਈਟ ਲਾਈ। ਰੈਫਰੀਜਰੇਟਰ ਪਿਆ, ਲਾਈਟ ਆ ਗਈ, ਬਾਹਰੋਂ ਵਧੀਆ ਰੋਸ਼ਨੀ ਆਉਂਦੀ ਹੈ, ਪੂਰਾ ਚਾਨਣ ਆਉਂਦਾ। ਵਿੰਡੋ ਰੱਖੀ ਹੋਈ ਹੈ ਵੱਡੀ ਇਹਨਾਂ ਨੇ। ਆਹ ਬਹੁਤ ਸੋਹਣਾ ਵਧੀਆ ਇਹਨਾਂ ਦਾ ਲੱਗਿਆ ਹੋਇਆ ਭਾਂਡੇ ਮਾਂਜਣ ਵਾਲਾ ਸਿੰਕ, ਬੜਾ ਸੋਹਣਾ। ਤੇ ਆਹ ਲਾ ਲਓ ਵੀ ਇੱਥੇ ਟੇਬਲ ਲੱਗ ਜੂਗਾ, ਡਾਈਨਿੰਗ ਟੇਬਲ, ਜਗ੍ਹਾ ਹੈਗੀ ਇੱਧਰ ਥੋੜੀ ਸਾਈਡ ਤੇ। ਉਹ ਪੌੜੀਆਂ ਥੱਲੇ ਪ੍ਰੈਸ ਵਾਲਾ ਟੇਬਲ, ਇੱਧਰ ਬਾਥਰੂਮ ਅੰਦਰ ਵਾਲਾ। ਇਹ ਐ ਨਾਲ ਲੋਬੀ ਦੇ ਨਾਲ ਹੀ ਇਹ ਅਟੈਚ ਪੂਰਾ, ਛੱਤ ਉੱਪਰ ਤੱਕ ਖੁੱਲਾ ਬਾਥਰੂਮ ਬਣਿਆ ਹੋਇਆ ਪੂਰਾ। ਇੱਕ ਆ ਬੈੱਡਰੂਮ ਆ ਗਿਆ ਇੱਧਰ, ਪਿੱਛੇ ਜਗ੍ਹਾ ਪਿੱਛੇ ਜਗ੍ਹਾ ਛੱਡੀ ਹੋਈ ਆ, ਜਿਵੇਂ ਵਾਸ਼ਿੰਗ ਮਸ਼ੀਨ ਵਗੈਰਾ ਲਾਉਣੀ ਆ, ਪਿੱਛੇ ਜਗ੍ਹਾ ਛੱਡੀ ਹੋਈ ਇਹਨਾਂ ਦੇ। ਉੱਪਰੋਂ ਉਹਨਾਂ ਨੇ ਲਾਈਟ ਆਉਂਦੀ ਹੈ ਦੇਖੋ ਇੱਥੋਂ।
ਇਹ ਬੈੱਡਰੂਮ ਹੋ ਗਿਆ, ਬੈੱਡਰੂਮ ਦੇ ਨਾਲ ਹੀ ਇੱਧਰ ਇਹਨਾਂ ਦੇ ਪਾਠ ਪੂਜਾ ਕਰਨ ਲਈ ਰੂਮ ਬਣਿਆ ਹੋਇਆ ਛੋਟਾ ਜਿਹਾ। ਲਾਈਟ ਹੈਗੀ ਅੰਦਰ?
ਅੰਦਰ ਨਹੀਂ ਲੱਗੀ।
ਅੱਛਾ, ਇੱਧਰ ਰੂਮ ਬਣਿਆ ਹੋਇਆ ਸਾਈਡ ਤੇ। ਬਾਕੀ ਇੱਧਰ ਆਹ ਬੈੱਡਰੂਮ ਹੋ ਗਿਆ ਇੱਕ। ਇਹ ਬਾਥਰੂਮ ਇਹਦੇ ਨਾਲ ਅਟੈਚ ਆ ਅੰਦਰ ਦੀ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਇਹੀ ਬਾਥਰੂਮ ਸੇਮ ਇਧਰੋਂ ਅਟੈਚ ਆ। ਦੇਖੋ ਇਹ ਬੈੱਡ ਇਹਨਾਂ ਨੇ ਸਾਰੇ ਨਾਲ ਹੀ ਫਿਕਸ ਨੇ ਇਹਨਾਂ ਦੇ, ਕਿ ਅੱਗੇ ਹੋ ਜਾਂਦੇ ਆ ਬੈੱਡ? ਇਹ ਬੈੱਡ ਹੋ ਜਾਂਦੇ ਆ, ਔਰ ਢੂਹ ਲੱਗੀ ਰਹਿ ਜਾਂਦੀ ਆ ਪਿੱਛੇ ਹਨਾ।
ਬੈੱਡ ਹੋ ਜਾਂਦਾ ਢੂ।
ਪੂਰਾ ਵਧੀਆ ਡਿਜ਼ਾਈਨ ਆ ਕੋਠੀ ਦਾ। ਇੱਕ ਜਗ੍ਹਾ ਇਹਨਾਂ ਦੀ ਬੜੀ ਵਧੀਆ ਸੀਗੀ ਪੂਰੀ, ਐਨ ਲਾ ਲਓ ਵੀ ਜਿੰਨੀ ਇਹਦੀ ਲੰਬਾਈ ਹੈ ਉਨੀ ਚੌੜਾਈ ਹੈਗੀ। ਆ ਪੌੜੀਆਂ ਉੱਪਰ ਜਾ ਕੇ ਉੱਪਰ ਵੀ ਦੋ ਰੂਮ ਬਣੇ ਹਨਾ ਗੋਪੀ?
ਉੱਪਰ ਸਟੋਰ ਤੇ ਹੋਰ ਆਲਾ ਪਾਸੇ ਲੋਬੀ ਛੱਡੀ ਸੀ ਤੇ ਉਹ ਨਾਲ ਬਾਥਰੂਮ ਬਣਾਇਆ।
ਅੱਛਾ, ਆ ਲੌਬੀ ਦੇ ਉੱਪਰ ਉਵੇਂ ਖਾਲੀ ਜਗ੍ਹਾ ਛੱਡੀ ਹੋਈ ਆ।
ਬਾਥਰੂਮ।
ਆ ਬਾਹਰ ਇਹਨਾਂ ਨੇ ਉੱਪਰ ਛੱਤ ਤੋਂ ਬਾਹਰ ਵਿਹੜਾ ਹੈਗਾ। ਗਮਲੇ ਗੁਮਲੇ ਆ, ਗਰਮੀ ਵਾਲੀ ਆ ਨਾ, ਬੱਸ ਹੋਈ ਵੀ ਆ ਬੂਟਿਆਂ ਦੀ, ਸੁੱਕੇ ਪਏ ਆ।
ਟਾਈਮ ਵੀ ਲਾ।
ਪੂਰੀ ਜਗ੍ਹਾ ਹੈ, ਚਾਰੇ ਪਾਸੇ ਜਗ੍ਹਾ, ਨਾਲੇ ਉੱਪਰ ਦੇਖੋ।
ਉਹ ਘਰ ਕੀਹਾ ਜਿਤ ਬਹਿ ਸਰਬ ਸਮਾਲੇ। ਵਾਜੇ ਤੇਰੇ
ਇੱਥੇ ਨਾਲੇ ਪਹਿਲਾਂ ਕਹਿੰਦਾ ਸੀ ਉਹ ਬਣਾਉਣਾ ਉੱਤੇ।
ਟਰਾਲਾ ਬਣਾਵਾਂਗੇ ਉਹ।
ਬਣਾਓਗੇ? ਕੀ ਬਣਾਉਣਾ?
ਟਰਾਲਾ ਬਣਾਵਾਂਗੇ।
ਟਰਾਲਾ ਲਾਉਣਾ ਇਹਦੇ ਇਹਦੇ ਉੱਤੇ ਕਹਿੰਦੇ ਸੀ ਬਣਾਉਣਾ ਟਰਾਲਾ ਬਣਵਾਵਾਂਗੇ, ਕਹਿੰਦੇ ਇਹਦੇ ਉੱਤੇ ਰੱਖਾਂਗੇ।
ਰਾਗ ਭਰੀ
ਜਿਹੜੇ ਅੱਜ ਕੱਲ੍ਹ ਕੋਠਿਆਂ ਦੇ ਜਿਵੇਂ ਬਲਦ ਬਣਾਏ ਹੁੰਦੇ ਹੈਗੇ, ਬਲਦਾਂ ਦੀ ਜੋੜੀ ਜਾਂ ਟਰੈਕਟਰ ਖੜਾਏ ਹੁੰਦੇ ਆ, ਜਹਾਜ਼ ਹੁੰਦੇ ਆ, ਉਵੇਂ ਟਰਾਲਾ ਬਣਵਾਉਣਾ ਕਹਿੰਦੇ ਇੱਥੇ।
ਗਾਵਨ ਤੁਧਨੋ ਚਿਤ ਗੁਪਤ ਲਿਖ ਜਾਣਨ ਲਿਖ ਲਿਖ
ਪੂਰਾ ਪਿੰਡ ਪੁਰਾਣਾ ਹੀ ਇਹ।
ਗਾਵਨ ਤੁਧਨੋ ਈਸ਼ਰ ਬ੍ਰਹਮਾ।
ਇੱਥੇ ਬਹੁਤ ਆਉਂਦੇ ਹੁੰਦੇ ਸੀ ਅਸੀਂ ਪਹਿਲਾਂ, ਸੰਧਾਰਾ ਲੈ ਕੇ ਆਉਣਾ ਸੀ ਪਿੰਡੋਂ ਉਧਰੋਂ, ਕਾਲਖ ਪਿੰਡ ਆ ਸਾਡਾ, ਸਾਈਕਲ ਤੇ ਹੀ ਆ ਜਾਣਾ। ਕਿੰਨਾ ਪੈਂਦਾ ਉੱਥੋਂ ਕਾਲਖ ਤੋਂ?
ਉਹ ਵੀਹ ਪੱਚੀ ਪੱਚੀ ਹੈਗਾ।
ਪੈਂਦਾ ਪੱਚੀ ਤੀਹ ਪੱਚੀ ਤੀਹ ਕਿਲੋਮੀਟਰ ਪੈਂਦਾ ਸੀ, ਸਾਈਕਲ ਤੇ ਹੀ ਆ ਜਾਂਦੇ ਹੁੰਦੇ ਸੀ ਮੈਂ ਤੇ ਮੇਰੇ ਚਾਚੇ ਦਾ ਮੁੰਡਾ ਜਿਹੜਾ ਗੁਜਰਾਤ ਵਾਲਾ ਚੰਨਾ। ਇਹ ਕਮਰਾ ਨਹੀਂ ਹੈਗਾ, ਇਹ ਤਾਂ ਛੋਟਾ ਸਟੋਰ ਟਾਈਪ ਹੀ ਹੈ ਨਾ। ਹੂੰ
ਆ ਤਿਆਰ ਕਰਾਉਣਾ ਬਾਥਰੂਮ।
ਹਾਂ, ਇਹ ਬਾਥਰੂਮ ਆ ਨਾ, ਇਹ ਅਨਕੰਪਲੀਟ ਵਾਲੇ ਕੰਪਲੀਟ ਕਰਨ ਵਾਲਾ ਆ।
ਹਾਂ।
ਰੂਮ ਹੀ ਬਣ ਗਿਆ ਇੱਕ ਤਰ੍ਹਾਂ ਦਾ ਸਮਝੋ, ਇਹ ਰੂਮ ਹੀ ਇੱਥੇ ਜੋ ਮਰਜ਼ੀ ਰੱਖ ਲਓ ਨਾ।
ਆ ਇੱਕ ਤਰ੍ਹਾਂ ਦਾ ਰੂਮ ਬਣ ਗਿਆ, ਤਾਂ ਹੀ ਫਿਰ ਬਾਥਰੂਮ ਤਾਂ ਹੀ ਬਾਥਰੂਮ ਬਣਾ ਲਿਆ ਇੱਥੇ, ਜਿਹੜਾ ਬੈੱਡ ਬੁੱਡ ਉਹ ਨੇੜੇ ਵਰਤਿਆ ਜਾਊ।
ਹਾਂ ਚਲੋ, ਤੇ ਇਹਨਾਂ ਦਾ ਕੋਠੀ ਦਾ ਹੋਮ ਟੂਰ ਸੀਗਾ ਜੀ, ਸਾਡੇ ਧਿਆਨ ਚ ਆਇਆ, ਮੈਂ ਕਿਹਾ ਨਵੀਂ ਬਣਾਈ ਆ, ਡਿਜ਼ਾਈਨ ਦਿਖਾ ਦਈਏ, ਕਈ ਵਾਰ ਪਸੰਦ ਆ ਜਾਂਦਾ ਕਿਸੇ ਵੀ ਭੈਣ ਭਾਈ ਨੂੰ।